ਹੈਲੋ ਗਾਇਸ, ਇੱਕ ਵਾਰ ਫਿਰ ਤੋਂ ਤੁਹਾਡੇ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel GURSEWAK INSTITUTE ਦੇ ਵਿੱਚ। ਮੈਂ ਤੁਹਾਡੀ ਆਪਣੀ ਰਿਤਿਕਾ। ਅੱਜ ਆਪਾਂ ਤੁਹਾਡੇ ਲਈ ਕਨਸੈਪਟ ਲੈ ਕੇ ਆਏ ਹਾਂ fond of the. Fond of fond of ਦਾ ਮਤਲਬ ਹੁੰਦਾ ਕਿਸੇ ਚੀਜ਼ ਦਾ ਸ਼ੌਕ ਹੋਣਾ। ਕੀ ਹੋਣਾ? ਸ਼ੌਕ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇਸ ਸੁਸਾਇਟੀ 'ਚ ਬਹੁਤ ਤਰ੍ਹਾਂ ਦੇ ਪਰਸਨ ਹੈ। ਹਰ ਪਰਸਨ ਦੀ ਥਿੰਕਿੰਗ ਅਲੱਗ-ਅਲੱਗ ਹੁੰਦੀ ਹੈ, ਪਰ ਹਰ ਪਰਸਨ ਦੀ ਥਿੰਕਿੰਗ ਸੇਮ ਨਹੀਂ ਹੁੰਦੀ। ਕਿਸੇ ਨੂੰ ਕਿਸੇ ਚੀਜ਼ ਦਾ ਸ਼ੌਂਕ ਹੁੰਦਾ ਹੈ, ਕਿਸੇ ਨੂੰ ਕਿਸੇ ਚੀਜ਼ ਦਾ ਸ਼ੌਂਕ ਹੁੰਦਾ। ਮੰਨ ਲਓ ਕਿਸੇ ਨੂੰ ਮਿੱਠੇ ਖਾਣ ਦਾ ਸ਼ੌਂਕ ਆ, ਕਿਸੇ ਨੂੰ ਮਿੱਠੇ ਖਾਣ ਦਾ ਸ਼ੌਂਕ ਨਹੀਂ ਹੈਗਾ, ਠੀਕ ਹੈ। ਉਸੇ ਤਰ੍ਹਾਂ ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਫੌਂਡ ਆਫ ਦੇ ਅੱਗੇ ਜਾ ਕੇ ਵਰਤੋਂ ਵਰਬ ਦੀ ਫੋਰਥ ਫਾਰਮ ਤੇ ਆਈਐਨਜੀ ਨਾਲ ਵੀ ਕੀਤੀ ਜਾਂਦੀ ਹੈਗੀ ਹੈ ਐਂਡ ਨਾਉਨ ਤੇ ਪ੍ਰਨਾਉਨ ਨਾਲ ਵੀ ਕੀਤੀ ਜਾਂਦੀ ਹੈਗੀ ਹੈ, ਠੀਕ ਹੈ। ਇਹ ਇੱਕ ਫਰੇਜ਼ਲ ਵਰਬ ਹੈ। ਫੌਂਡ ਆਫ ਇੱਕ ਫਰੇਜ਼ਲ ਵਰਬ ਹੁੰਦੀ ਹੈ, ਠੀਕ ਹੈ। ਫੌਂਡ ਆਫ ਦੀ ਵਰਤੋਂ ਵਰਬ ਦੀ ਫੋਰਥ ਫਾਰਮ ਨਾਲ ਵੀ ਕੀਤੀ ਜਾਂਦੀ ਹੈ ਤੇ ਆਈਐਨਜੀ ਨਾਲ ਵੀ ਹੋ ਜਾਂਦੀ ਹੈ। ਜੇ ਇਹਨਾਂ ਦੋਨਾਂ ਨਾਲ ਨਹੀਂ ਤਾਂ ਨਾਉਨ ਤੇ ਪ੍ਰਨਾਉਨ ਨਾਲ ਵੀ ਹੁੰਦੀ ਆ। For example, he is fond of playing cricket, ਠੀਕ ਹੈ। Second, she is fond of reading books. Third ਕਹਿ ਸਕਦੇ ਹਾਂ, they are fond of gym, ਠੀਕ ਹੈ। ਫੋਰਥ ਕਹਿ ਸਕਦੇ ਹਾਂ, she is fond of sweets, ਠੀਕ ਹੈ। ਇਦਾਂ ਹੁਣ ਮੈਂ ਤੁਹਾਨੂੰ ਦੱਸਾਂਗੀ ਕਿ ਆਈਐਨਜੀ ਦੀ ਵਰਤੋਂ ਕਿੱਥੇ ਤੇ ਕਿਉਂ ਕੀਤੀ ਜਾਂਦੀ ਹੈ, ਠੀਕ ਹੈ। ਹੋਪ ਸੋ ਤੁਹਾਨੂੰ ਇੰਨਾ ਸਮਝ ਆ ਗਿਆ ਹੋਣਾ। ਵਰਬ ਦੀ ਫਰਸਟ ਫਾਰਮ ਪਲੱਸ ਆਈਐਨਜੀ ਦੀ ਵਰਤੋਂ, ਵਰਬ ਦੀ ਫਰਸਟ ਫਾਰਮ ਤੇ ਆਈਐਨਜੀ ਦੀ ਵਰਤੋਂ ਮੈਂ ਤੁਹਾਨੂੰ ਦੱਸਦੀ ਹਾਂ ਕਿੱਦਾਂ ਕੀਤੀ ਜਾਂਦੀ ਹੈ। ਹੁਣ ਕਈ ਬੱਚੇ ਹੁੰਦੇ ਆ, ਫੋਰ ਐਗਜ਼ਾਮਪਲ ਕਮ, ਹੁਣ ਇੱਦਾਂ ਆ ਜਾਂਦਾ ਤੇ ਕਈ ਬੱਚੇ ਇੱਦਾਂ ਹੀ ਲਿਖ ਆਉਂਦੇ ਆ, ਬਟ ਇਹ ਬੱਚਿਆਂ ਦਾ ਰੋਂਗ ਹੋ ਜਾਂਦਾ। ਕੀ ਹੋ ਜਾਂਦਾ? ਰੋਂਗ। ਹੁਣ ਮੈਂ ਤੁਹਾਨੂੰ ਵੋਵਲਸ ਬਾਰੇ ਦੱਸਦੀ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਵੋਵਲ ਪੰਜ ਤਰ੍ਹਾਂ ਦੇ ਹੁੰਦੇ ਆ, A, E, I, O and U, ਠੀਕ ਹੈ। ਇਹ ਬੱਚਿਆਂ ਦਾ ਰੋਂਗ ਹੋ ਜਾਂਦਾ। ਹੁਣ ਜਿਵੇਂ ਕਿ ਤੁਹਾਨੂੰ ਪਤਾ E ਇੱਕ ਵੋਵਲ ਅੱਖਰ ਹੈ, ਹਨਾ? E ਕੀ ਹੈ? ਇੱਕ ਵੋਵਲ ਅੱਖਰ ਹੈ। ਸੋ ਆਪਾਂ E ਨੂੰ ਕੱਟ ਕਰਕੇ ਲਿਖਾਂਗੇ, ਇੱਦਾਂ ਲਿਖਾਂਗੇ ਕਮਿੰਗ। ਇੱਦਾਂ ਬੱਚੇ ਦਾ ਰੋਂਗ ਹੋ ਜਾਂਦਾ। ਜੇ ਆਪਾਂ E ਲਿਖਦੇ ਹਾਂ, ਠੀਕ ਹੈ, ਕੀ ਹੋ ਜਾਂਦਾ? ਰੋਂਗ।
ਇਹ ਰੋਂਗ ਹੈ, ਕਰੈਕਟ is this. ਠੀਕ ਹੈ, ਇਦਾਂ ਲਿਖਣਾ ਹੈ। ਹੁਣ ਨੈਕਸਟ ਕਈ ਵਾਰ ਆ ਜਾਂਦਾ ਹੁੰਦਾ, ਕਈ ਵਾਰ ਨਾ ਕਿਸੇ ਵਰਡਸ ਚੋਂ ਕਈ ਵਾਰ ਕਿਸੇ ਵਰਡਸ ਚੋਂ ਨਾ ਡਬਲ ਈ ਲੱਗੀ ਆ ਜਾਂਦੀ ਹੈ। ਡਬਲ ਈ, ਬੱਚੇ ਨਾ ਇਹਨੂੰ ਵੇਖ ਕੇ ਇਹ ਇਹ ਡਬਲ ਈ ਵੀ ਕੱਟ ਕਰ ਆਉਂਦੇ ਆ, ਹਨਾ? ਡਬਲ ਈ ਆਪਾਂ ਕੱਟ ਨਹੀਂ ਕਰਨੀਗੀ। ਜੇ ਇੱਕ ਸਿੰਗਲ ਈ ਹੈ ਤਾਂ ਆਪਾਂ ਕੱਟ ਕਰਾਂਗੇ, ਡਬਲ ਈ ਆਪਾਂ ਕੱਟ ਨਹੀਂ ਕਰਨੀਗੀ। ਠੀਕ ਹੈ? ਡਬਲ ਈ ਨੂੰ ਆਪਾਂ ਇਦਾਂ ਕਰਕੇ ਮਗਰ ਆਈ ਐਨ ਜੀ ਲਾ ਦਾਂਗੇ। ਅੱਗੇ ਜੋ ਵੀ ਤੁਹਾਡਾ ਵਰਡ ਤੁਹਾਨੂੰ ਦਿੱਤਾ ਹੋਊਗਾ, ਤੁਸੀਂ ਉਹ ਲਾ ਦੇਣਾ ਹੈ। ਠੀਕ ਹੈ? ਹੋਪ ਸੋ ਇਹਨਾਂ ਕਨਸੈਪਟ ਕਲੀਅਰ ਹੋ ਗਿਆ ਹੋਣਾ। ਅੱਗੇ ਵੀ ਆਪਾਂ ਤੁਹਾਨੂੰ ਦੱਸਦੇ ਆ। ਨੈਕਸਟ ਵਰਡ ਹੈਗਾ get. Get plus ing. Get ਇੱਕ ਕੌਨਸੋਨੈਂਟ ਵਰਡ ਹੈ। ਕੀ ਹੈ? ਇੱਕ ਕੌਨਸੋਨੈਂਟ ਵਰਡ। ਠੀਕ ਹੈ? ਹੁਣ ਤੁਸੀਂ ਇਹਦੇ ਚ ਇਹ ਵੇਖਣਾ ਹੈ ਕਿ ਲਾਸਟ ਵਾਲੇ ਲੈਟਰ ਤੋਂ, ਮਤਲਬ ਜਿਵੇਂ ਕਿ ਹੁਣ ਤੁਹਾਡੇ ਕੋਲ ਐਂਡ ਵਾਲਾ ਲੈਟਰ ਟੀ ਦਿੱਤਾ ਹੋਇਆ, ਠੀਕ ਹੈ? ਐਂਡ ਵਾਲੇ ਲੈਟਰ ਤੋਂ ਪਹਿਲਾਂ ਵਾਲਾ ਵਰਡ ਜੇ ਵੋਵਲ ਹੈ, ਹੁਣ ਇਧਰ ਵੇਖੋ, ਈ ਇੱਕ ਵੋਵਲ ਵਰਡ ਹੈ, ਹਨਾ? E, ਫਿਰ ਆਪਾਂ ਲਾਸਟ ਵਾਲੇ ਲੈਟਰ ਨੂੰ ਡਬਲ ਕਰ ਦਾਂਗੇ। ਕੀ ਕਰ ਦਾਂਗੇ? ਡਬਲ। ਇਹਨੂੰ ਆਪਾਂ ਗੈਟ ਤੋਂ ਗੈਟਿੰਗ ਬਣਾ ਦਾਂਗੇ। ਠੀਕ ਹੈ? ਜਿਵੇਂ ਲੈਟ ਤੋਂ ਲੈਟਿੰਗ। ਹੋਪ ਸੋ ਤੁਹਾਨੂੰ ਇਹ ਕਨਸੈਪਟ ਕਲੀਅਰ ਹੋਇਆ ਹੋਣਾ। ਕਈ ਬੱਚੇ ਕਮੈਂਟਸ ਦੇ ਵਿੱਚ ਕਹਿ ਰਹੇ ਸੀ, ਗੁਰਸੇਵਕ ਸਰ ਕਿਉਂ ਨਹੀਂ ਆ ਰਹੇ? ਗੁਰਸੇਵਕ ਸਰ ਨਾਲ ਵੀ ਤੁਹਾਨੂੰ ਮਿਲਾਵਾਂਗੇ ਜਲਦੀ। ਸੋ thank you. ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ like, comment, share and subscribe ਜ਼ਰੂਰ ਜ਼ਰੂਰ ਕਰਿਓ। Thank you.